ਹਾਂਜੀ ਬਾਈ, ਕੀ ਨਾਂ ਹੈ ਤੇਰਾ? ਤੇਰਾ ਤੇਰਾ ਬਿੱਟੂ।
ਮੇਰਾ ਨਾਂ ਜੀ ਬਿੱਟੂ ਸਾਗਰ ਜੀ।
ਕੀ ਨਾਂ ਹੈ ਤੇਰਾ? ਕਿਹੜਾ ਪਿੰਡ ਤੇਰਾ?
ਕਾਠਗੜ੍ਹ ਜੀ।
ਕਿਵੇਂ ਆਏ ਸੀ ਇੱਥੇ ਅੱਜ?
ਇੱਥੇ ਜੀ ਸਾਡੇ ਕੱਲ ਰੋਹੀ ਵਾਲੇ ਪੁਲ ਤੋਂ ਪੈਸੇ ਡਿੱਗੇ ਸੀ ਤੇ ਇਹਨਾਂ ਬਾ- ਬਾਪੂ ਜੀ ਹੋਰਾਂ ਕੋਲ ਹਾਥੀ ਆ ਗਏ ਸੀ ਜੀ।
ਅੱਛਾ ਜੀ।
ਤੇ ਸਾਨੂੰ ਪਤਾ ਲੱਗਿਆ ਵੀ ਇਹਨਾਂ ਕੋਲ ਪੈਸੇ ਆ ਗਏ ਨੇ ਸੀ। ਇਹਨਾਂ ਦਾ ਪਤਾ ਲੱਗਿਆ ਤੇ ਇੱਥੇ ਆ ਕੇ ਪੈਸੇ ਲੈਣ ਆਏ ਤੇ ਇਹਨਾਂ ਨੇ ਸਾਨੂੰ ਇਮਾਨਦਾਰੀ ਨਾਲ ਕਹਿ ਤਾ ਵੀ ਹਾਂਜੀ, ਸਾਡੇ ਕੋਲ ਪੈਸੇ ਹੈਗੇ ਆ, ਤੁਹਾਡੇ ਪੈਸੇ ਨੇ ਜੀ, ਤੁਸੀਂ ਆ ਕੇ ਲੈ ਜਾਓ ਜੀ।
ਲੈਣ ਆਏ ਜੀ। ਠੀਕ। ਬਾਪੂ ਜੀ, ਕੀ ਨਾਂ ਹੈ ਤੁਹਾਡਾ?
ਮਰੀਕ ਸਿੰਘ ਜੀ।
ਕਿਹੜਾ ਪਿੰਡ ਹੈ ਤੁਹਾਡਾ ਜੀ?
ਕਾਂਗਾ ਕਲਾਂ ਜੀ।
ਅੱਛਾ, ਕੀ ਕੰਮ ਕਰਦੇ ਹੋ ਤੁਸੀਂ?
ਅਸੀਂ ਜੀ ਵਾਹੀ ਦੇ ਕਰਨੇ ਆ।
ਅੱਛਾ ਜੀ।
ਅਸੀਂ ਕੈਂਸਰ ਦਾ ਦਮ ਵੀ ਕਰਨੇ ਆ, ਰਸੌਲੀ ਦਾ ਕਰਨੇ ਆ, ਪੀਲੀਏ ਦਾ ਕਰਨੇ ਆ, ਹਰੇਕ ਦਾ ਇਲਾਜ ਕਰਨੇ ਆ।
ਠੀਕ ਹੈ ਜੀ। ਇਹ ਬਾਬਾ ਜੀ, ਪੈਸੇ ਤੁਹਾਨੂੰ ਕਿੱਥੋਂ ਲੱਭੇ ਸੀ?
ਸਾਨੂੰ ਰੋਹੀ ਵਾਲੇ ਪੁਲ ਤੋਂ ਜੀ।
ਅੱਛਾ ਜੀ, ਇਹ ਬੰਦੇ ਕੌਣ ਨੇ ਅੱਜ ਜਿਹੜੇ ਤੁਹਾਡੇ ਕੋਲ ਪੈਸੇ ਲੈਣ ਆਏ ਨੇ?
ਇਹ ਆਂਦੇ ਨੇ ਵੀ ਸਾਡੇ ਪੈਸੇ ਡਿੱਗੇ ਨੇ। ਮੈਂ ਕਿੰਨੇ ਡਿੱਗੇ ਨੇ? ਇਹਨਾਂ ਕਿਹਾ ਪੈਂਤੀ ਹਜ਼ਾਰ।
ਠੀਕ ਹੈ।
ਪੈਂਤੀ ਹਜ਼ਾਰ ਰੁਪਈਆ ਸੀ।
ਪੈਂਤੀ ਹਜ਼ਾਰ ਚਾਰ ਸੌ ਪੰਜਾਹ ਰੁਪਈਆ ਸੀ।
ਹਾਂਜੀ ਹਾਂਜੀ।
ਹਾਂਜੀ, ਚਲੋ ਠੀਕ ਹੈ ਜੀ, ਦੇ ਦਿਓ ਬਾਪੂ ਜੀ ਨੂੰ।
ਬਸ।
ਲਓ ਜੀ, ਠੀਕ ਹੈ ਜੀ।
ਉਹਨਾਂ ਇਹਨਾਂ ਨੇ ਡੈਡੀ ਨੇ ਹਾਥੀ ਤੋਂ ਉਤਰਿਆ ਏ, ਉਵੇਂ ਜਿਉ ਚ ਤਿਲਕ ਗਏ। ਉਹ ਵੀਰੇ ਨੇ ਮੈਨੂੰ ਨਹੀਂ ਬੁਲਾਇਆ, ਮੈਂ ਵੀਰੇ ਨੂੰ ਬੁਲਾ ਲਿਆ।
ਹਾਂਜੀ ਬਾਈ, ਕੀ ਨਾਂ ਹੈ ਤੇਰਾ? ਤੇਰਾ ਤੇਰਾ ਬਿੱਟੂ।
ਮੇਰਾ ਨਾਂ ਜੀ ਬਿੱਟੂ ਸਾਗਰ ਜੀ।
ਕੀ ਨਾਂ ਹੈ ਤੇਰਾ? ਕਿਹੜਾ ਪਿੰਡ ਤੇਰਾ?
ਕਾਠਗੜ੍ਹ ਜੀ।
ਕਿਵੇਂ ਆਏ ਸੀ ਇੱਥੇ ਅੱਜ?
ਇੱਥੇ ਜੀ ਸਾਡੇ ਕੱਲ ਰੋਹੀ ਵਾਲੇ ਪੁਲ ਤੋਂ ਪੈਸੇ ਡਿੱਗੇ ਸੀ ਤੇ ਇਹਨਾਂ ਬਾ- ਬਾਪੂ ਜੀ ਹੋਰਾਂ ਕੋਲ ਹਾਥੀ ਆ ਗਏ ਸੀ ਜੀ।
ਅੱਛਾ ਜੀ।
ਤੇ ਸਾਨੂੰ ਪਤਾ ਲੱਗਿਆ ਵੀ ਇਹਨਾਂ ਕੋਲ ਪੈਸੇ ਆ ਗਏ ਨੇ ਸੀ। ਇਹਨਾਂ ਦਾ ਪਤਾ ਲੱਗਿਆ ਤੇ ਇੱਥੇ ਆ ਕੇ ਪੈਸੇ ਲੈਣ ਆਏ ਤੇ ਇਹਨਾਂ ਨੇ ਸਾਨੂੰ ਇਮਾਨਦਾਰੀ ਨਾਲ ਕਹਿ ਤਾ ਵੀ ਹਾਂਜੀ, ਸਾਡੇ ਕੋਲ ਪੈਸੇ ਹੈਗੇ ਆ, ਤੁਹਾਡੇ ਪੈਸੇ ਨੇ ਜੀ, ਤੁਸੀਂ ਆ ਕੇ ਲੈ ਜਾਓ ਜੀ।
ਲੈਣ ਆਏ ਜੀ। ਠੀਕ। ਬਾਪੂ ਜੀ, ਕੀ ਨਾਂ ਹੈ ਤੁਹਾਡਾ?
ਮਰੀਕ ਸਿੰਘ ਜੀ।
ਕਿਹੜਾ ਪਿੰਡ ਹੈ ਤੁਹਾਡਾ ਜੀ?
ਕਾਂਗਾ ਕਲਾਂ ਜੀ।
ਅੱਛਾ, ਕੀ ਕੰਮ ਕਰਦੇ ਹੋ ਤੁਸੀਂ?
ਅਸੀਂ ਜੀ ਵਾਹੀ ਦੇ ਕਰਨੇ ਆ।
ਅੱਛਾ ਜੀ।
ਅਸੀਂ ਕੈਂਸਰ ਦਾ ਦਮ ਵੀ ਕਰਨੇ ਆ, ਰਸੌਲੀ ਦਾ ਕਰਨੇ ਆ, ਪੀਲੀਏ ਦਾ ਕਰਨੇ ਆ, ਹਰੇਕ ਦਾ ਇਲਾਜ ਕਰਨੇ ਆ।
ਠੀਕ ਹੈ ਜੀ। ਇਹ ਬਾਬਾ ਜੀ, ਪੈਸੇ ਤੁਹਾਨੂੰ ਕਿੱਥੋਂ ਲੱਭੇ ਸੀ?
ਸਾਨੂੰ ਰੋਹੀ ਵਾਲੇ ਪੁਲ ਤੋਂ ਜੀ।
ਅੱਛਾ ਜੀ, ਇਹ ਬੰਦੇ ਕੌਣ ਨੇ ਅੱਜ ਜਿਹੜੇ ਤੁਹਾਡੇ ਕੋਲ ਪੈਸੇ ਲੈਣ ਆਏ ਨੇ?
ਇਹ ਆਂਦੇ ਨੇ ਵੀ ਸਾਡੇ ਪੈਸੇ ਡਿੱਗੇ ਨੇ। ਮੈਂ ਕਿੰਨੇ ਡਿੱਗੇ ਨੇ? ਇਹਨਾਂ ਕਿਹਾ ਪੈਂਤੀ ਹਜ਼ਾਰ।
ਠੀਕ ਹੈ।
ਪੈਂਤੀ ਹਜ਼ਾਰ ਰੁਪਈਆ ਸੀ।
ਪੈਂਤੀ ਹਜ਼ਾਰ ਚਾਰ ਸੌ ਪੰਜਾਹ ਰੁਪਈਆ ਸੀ।
ਹਾਂਜੀ ਹਾਂਜੀ।
ਹਾਂਜੀ, ਚਲੋ ਠੀਕ ਹੈ ਜੀ, ਦੇ ਦਿਓ ਬਾਪੂ ਜੀ ਨੂੰ।
ਬਸ।
ਲਓ ਜੀ, ਠੀਕ ਹੈ ਜੀ।
ਉਹਨਾਂ ਇਹਨਾਂ ਨੇ ਡੈਡੀ ਨੇ ਹਾਥੀ ਤੋਂ ਉਤਰਿਆ ਏ, ਉਵੇਂ ਜਿਉ ਚ ਤਿਲਕ ਗਏ। ਉਹ ਵੀਰੇ ਨੇ ਮੈਨੂੰ ਨਹੀਂ ਬੁਲਾਇਆ, ਮੈਂ ਵੀਰੇ ਨੂੰ ਬੁਲਾ ਲਿਆ।
ਹਾਂਜੀ ਬਾਈ, ਕੀ ਨਾਂ ਹੈ ਤੇਰਾ? ਤੇਰਾ ਤੇਰਾ ਬਿੱਟੂ।
ਮੇਰਾ ਨਾਂ ਜੀ ਬਿੱਟੂ ਸਾਗਰ ਜੀ।
ਕੀ ਨਾਂ ਹੈ ਤੇਰਾ? ਕਿਹੜਾ ਪਿੰਡ ਤੇਰਾ?
ਕਾਠਗੜ੍ਹ ਜੀ।
ਕਿਵੇਂ ਆਏ ਸੀ ਇੱਥੇ ਅੱਜ?
ਇੱਥੇ ਜੀ ਸਾਡੇ ਕੱਲ ਰੋਹੀ ਵਾਲੇ ਪੁਲ ਤੋਂ ਪੈਸੇ ਡਿੱਗੇ ਸੀ ਤੇ ਇਹਨਾਂ ਬਾ- ਬਾਪੂ ਜੀ ਹੋਰਾਂ ਕੋਲ ਹਾਥੀ ਆ ਗਏ ਸੀ ਜੀ।
ਅੱਛਾ ਜੀ।
ਤੇ ਸਾਨੂੰ ਪਤਾ ਲੱਗਿਆ ਵੀ ਇਹਨਾਂ ਕੋਲ ਪੈਸੇ ਆ ਗਏ ਨੇ ਸੀ। ਇਹਨਾਂ ਦਾ ਪਤਾ ਲੱਗਿਆ ਤੇ ਇੱਥੇ ਆ ਕੇ ਪੈਸੇ ਲੈਣ ਆਏ ਤੇ ਇਹਨਾਂ ਨੇ ਸਾਨੂੰ ਇਮਾਨਦਾਰੀ ਨਾਲ ਕਹਿ ਤਾ ਵੀ ਹਾਂਜੀ, ਸਾਡੇ ਕੋਲ ਪੈਸੇ ਹੈਗੇ ਆ, ਤੁਹਾਡੇ ਪੈਸੇ ਨੇ ਜੀ, ਤੁਸੀਂ ਆ ਕੇ ਲੈ ਜਾਓ ਜੀ।
ਲੈਣ ਆਏ ਜੀ। ਠੀਕ। ਬਾਪੂ ਜੀ, ਕੀ ਨਾਂ ਹੈ ਤੁਹਾਡਾ?
ਮਰੀਕ ਸਿੰਘ ਜੀ।
ਕਿਹੜਾ ਪਿੰਡ ਹੈ ਤੁਹਾਡਾ ਜੀ?
ਕਾਂਗਾ ਕਲਾਂ ਜੀ।
ਅੱਛਾ, ਕੀ ਕੰਮ ਕਰਦੇ ਹੋ ਤੁਸੀਂ?
ਅਸੀਂ ਜੀ ਵਾਹੀ ਦੇ ਕਰਨੇ ਆ।
ਅੱਛਾ ਜੀ।
ਅਸੀਂ ਕੈਂਸਰ ਦਾ ਦਮ ਵੀ ਕਰਨੇ ਆ, ਰਸੌਲੀ ਦਾ ਕਰਨੇ ਆ, ਪੀਲੀਏ ਦਾ ਕਰਨੇ ਆ, ਹਰੇਕ ਦਾ ਇਲਾਜ ਕਰਨੇ ਆ।
ਠੀਕ ਹੈ ਜੀ। ਇਹ ਬਾਬਾ ਜੀ, ਪੈਸੇ ਤੁਹਾਨੂੰ ਕਿੱਥੋਂ ਲੱਭੇ ਸੀ?
ਸਾਨੂੰ ਰੋਹੀ ਵਾਲੇ ਪੁਲ ਤੋਂ ਜੀ।
ਅੱਛਾ ਜੀ, ਇਹ ਬੰਦੇ ਕੌਣ ਨੇ ਅੱਜ ਜਿਹੜੇ ਤੁਹਾਡੇ ਕੋਲ ਪੈਸੇ ਲੈਣ ਆਏ ਨੇ?
ਇਹ ਆਂਦੇ ਨੇ ਵੀ ਸਾਡੇ ਪੈਸੇ ਡਿੱਗੇ ਨੇ। ਮੈਂ ਕਿੰਨੇ ਡਿੱਗੇ ਨੇ? ਇਹਨਾਂ ਕਿਹਾ ਪੈਂਤੀ ਹਜ਼ਾਰ।
ਠੀਕ ਹੈ।
ਪੈਂਤੀ ਹਜ਼ਾਰ ਰੁਪਈਆ ਸੀ।
ਪੈਂਤੀ ਹਜ਼ਾਰ ਚਾਰ ਸੌ ਪੰਜਾਹ ਰੁਪਈਆ ਸੀ।
ਹਾਂਜੀ ਹਾਂਜੀ।
ਹਾਂਜੀ, ਚਲੋ ਠੀਕ ਹੈ ਜੀ, ਦੇ ਦਿਓ ਬਾਪੂ ਜੀ ਨੂੰ।
ਬਸ।
ਲਓ ਜੀ, ਠੀਕ ਹੈ ਜੀ।
ਉਹਨਾਂ ਇਹਨਾਂ ਨੇ ਡੈਡੀ ਨੇ ਹਾਥੀ ਤੋਂ ਉਤਰਿਆ ਏ, ਉਵੇਂ ਜਿਉ ਚ ਤਿਲਕ ਗਏ। ਉਹ ਵੀਰੇ ਨੇ ਮੈਨੂੰ ਨਹੀਂ ਬੁਲਾਇਆ, ਮੈਂ ਵੀਰੇ ਨੂੰ ਬੁਲਾ ਲਿਆ।